ਵਰਕਸ਼ਾਪ ਦੇ ਵਿੱਚ ਬਤੌਰ ਮਿਸਤਰੀ ਕੰਮ ਕਰਦਾ। ਲਗਭਗ ਪੰਦਰਾਂ ਅਠਾਰਾਂ ਸਾਲ ਤੋਂ ਅਸੀਂ ਵਰਕਸ਼ਾਪ ਦੇ ਵਿੱਚ ਇੱਕ ਹੀ ਜੋ ਪੋਸਟ ਹੈ ਉਹਦੇ ਉੱਤੇ ਕੰਮ ਕਰੀ ਜਾ ਰਹੇ ਹਾਂ। ਵਰਕਸ਼ਾਪ ਦੇ ਵਿੱਚ ਬਰਨਾਲਾ ਡਿਪੂ ਦੇ ਵਿੱਚ ਜਿੰਨੇ ਵੀ ਮਿਸਤਰੀ ਆ, ਉਹ ਸਾਰੇ ਲਗਭਗ ਆਊਟਸੋਰਸਿੰਗ ਜਾਂ ਮਹਿਕਮੇ ਦੇ ਕੰਟਰੈਕਟ 'ਤੇ ਨੇ, ਕੋਈ ਵੀ ਮੁਲਾਜ਼ਮ ਆ ਜਿਹੜਾ ਉਹ ਰੈਗੂਲਰ ਨਹੀਂ ਹੈਗਾ। ਸੋ ਜਦੋਂ ਜਦੋਂ ਵੀ ਕਿਸੇ ਮੰਤਰੀ ਲੀਡਰ ਦੇ ਨਾਲ ਜੋ ਰੈਲੀਆਂ ਨੂੰ ਕੀਤੀਆਂ ਜਾਂਦੀਆਂ ਨੇ, ਸਿਰਫ ਆਸ਼ਵਾਸਨ ਦੇ ਤੌਰ 'ਤੇ ਸਾਨੂੰ ਕਿਹਾ ਜਾਂਦਾ ਕਿ ਜੋ ਆਊਟਸੋਰਸਿੰਗ 'ਤੇ ਕੰਮ ਕਰਦੇ ਨੇ ਉਹਨਾਂ ਨੂੰ ਮਹਿਕਮੇ 'ਚ ਕੀਤਾ ਜਾਊਗਾ, ਮਹਿਕਮੇ ਵਾਲੇ ਨੂੰ ਰੈਗੂਲਰ ਕੀਤਾ ਜਾਊਗਾ, ਲੇਕਿਨ ਪ੍ਰੋਪਰ ਕਿਸੇ ਵੀ ਜੋ ਇਹ ਆਸ਼ਵਾਸਨ ਦਿੰਦੇ ਨੇ ਉਹ 'ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਸੋ ਇਸ ਦੇ ਨਾਲ ਹੀ ਜੋ ਲਗਭਗ ਪੰਦਰਾਂ ਸਾਲ ਤੋਂ ਜੋ ਹੈਲਪਰ ਆ ਉਹ ਹੈਲਪਰ ਹੀ ਰਹਿੰਦਾ, ਕਿਸੇ ਨੂੰ ਸਕਿਲਡ ਨੂੰ ਅਨਸਕਿਲਡ ਨੂੰ ਜਾਂ ਸਕਿਲਡ ਦੇ ਵਿੱਚ ਤਬਦੀਲ ਨਹੀਂ ਕੀਤਾ ਜਾਂਦਾ, ਕੋਈ ਪ੍ਰਮੋਸ਼ਨ ਨਹੀਂ ਦਿੱਤੀ ਜਾਂਦੀ। ਲਗਭਗ ਜਿੱਥੇ ਬੰਦਾ ਇੱਕ ਵਾਰੀ ਵਰਕਸ਼ਾਪ ਦੇ ਵਿੱਚ ਭਰਤੀ ਹੋ ਗਿਆ, ਪੰਦਰਾਂ ਸਾਲਾਂ ਤੋਂ ਉਸੇ ਪੋਸਟ 'ਤੇ ਹੀ ਕੰਮ ਕਰੀ ਜਾਂਦਾ। ਇੱਕ ਹੈਲਪਰ ਤੋਂ ਮਕੈਨਿਕ ਨੇ ਇੰਨਾ ਕੰਮ ਲਿਆ ਜਾਂਦਾ। ਸੋ ਜੋ ਵਰਕਰ ਨੂੰ ਮਿਲਦੀਆਂ ਮਤਲਬ ਕੋਈ ਸਹੂਲਤਾਂ ਨੇ ਉਹ ਨਹੀਂ ਦਿੱਤੀਆਂ ਜਾਂਦੀਆਂ। ਵਰਕਸ਼ਾਪ ਦੇ ਵਿੱਚ ਪਹਿਲਾਂ ਸਭ ਕੁਛ ਜੋ ਮਤਲਬ ਅਸੈਸਰੀ ਦਿੱਤੀ ਜਾਂਦੀ ਸੀ, ਕੋਈ ਸਾਬਣ ਵਗੈਰਾ ਜਾਂ ਹੋਰ ਵੀ ਬਹੁਤ ਕੁਛ ਮਿਲਦਾ ਸੀਗਾ, ਕੁਛ ਵੀ ਨਹੀਂ ਦਿੱਤਾ ਜਾਂਦਾ। ਜੋ ਮਤਲਬ ਬੱਸਾਂ ਦੇ ਉੱਤੇ ਮਟੀਰੀਅਲ ਵਰਤਿਆ ਜਾਂਦਾ, ਮੰਨ ਲਓ ਸਰਵਿਸ ਦੇ ਲਈ ਡੀਜ਼ਲ ਵਗੈਰਾ ਵੀ ਦਿੰਦੇ ਸੀਗੇ, ਉਹਦੇ ਵਿੱਚ ਵੀ ਬਹੁਤ ਘਾਟ ਸਾਨੂੰ ਦਿੱਤੀ ਜਾਂਦੀ ਹੈ, ਦੋ ਲੀਟਰ ਇੱਕ ਸਰਵਿਸ ਦੇ ਲਈ ਦਿੱਤਾ ਜਾਂਦਾ। ਸੋ ਵਰਕਸ਼ਾਪ ਦੇ ਲਈ ਕੁਛ ਵੀ ਜੋ ਸਰਕਾਰਾਂ ਨੇ ਸਾਡੇ ਲਈ ਨਹੀਂ ਕਰਦੀਆਂ। ਹਾਲਾਂਕਿ ਜੋ ਸਾਡੇ ਪਰਿਵਾਰ ਨੇ ਇਹਨਾਂ ਦੇ ਸਿਰ 'ਤੇ ਹੀ ਚੱਲਦੇ ਨੇ, ਕੋਈ ਓਵਰ ਟਾਈਮ ਵਗੈਰਾ ਹੀ ਵਰਕਸ਼ਾਪ ਨੂੰ ਨਹੀਂ ਮਿਲਦਾ ਜਾਂਦਾ। ਜੇਕਰ ਸਰਕਾਰ ਕਿਲੋਮੀਟਰ ਬੱਸਾਂ ਹੀ ਪਾਉਂਦੀ ਆ, ਇਹਦਾ ਵੀ ਸਾਡਾ ਵਰਕਸ਼ਾਪ ਕਾਮਿਆਂ ਦੇ ਉੱਤੇ ਬਹੁਤ ਜ਼ਿਆਦਾ ਫਰਕ ਪਊਗਾ, ਕਿਉਂਕਿ ਜੇ ਮਹਿਕਮੇ ਦੀਆਂ ਬੱਸਾਂ ਆਉਣਗੀਆਂ ਤਾਂ ਹੀ ਵਰਕਸ਼ਾਪ ਦੇ ਵਿੱਚ ਉਹ ਆਉਣਗੀਆਂ, ਅਸੀਂ ਉਹਨਾਂ ਦਾ ਕੰਮ ਕਰਾਂਗੇ। ਜੇਕਰ ਕਿਲੋਮੀਟਰ ਬੱਸਾਂ ਪਾਈਆਂ ਜਾਣਗੀਆਂ, ਉਹ ਕਿਉਂਕਿ ਉਹਦਾ ਮਤਲਬ ਜੋ ਉਹਦਾ ਮਾਲਕ ਆ ਉਹਦਾ ਕੰਮ ਉਹ ਬਾਹਰੋਂ ਕਰਵਾਊਗਾ। ਸੋ ਵਰਕਸ਼ਾਪ ਦੇ ਕੰਮਾਂ ਲਈ ਇਹ ਬਹੁਤ ਵੱਡਾ ਇੱਕ ਘਾਤਕ ਸਿੱਧ ਹੋਣਗੀਆਂ ਜੀ।
ਇਹ ਸਾਡੀਆਂ ਮੇਨ ਮੰਗਾਂ ਜੀ, ਜਿਵੇਂ ਇੱਕ ਜੁਲਾਈ ਨੂੰ ਤੁਹਾਨੂੰ ਪਹਿਲਾਂ ਵੀ ਵੀਰ ਨੇ ਦੱਸਤਾ, ਇੱਕ ਜੁਲਾਈ ਨੂੰ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ। ਉਹਦੇ ਵਿੱਚ ਇਹਨਾਂ ਨੇ ਸਬ ਕਮੇਟੀ ਬਣਾ ਕੇ ਕਿਹਾ ਸੀ ਵੀ ਇਹ ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਦਾ ਮਸਲਾ ਹੱਲ ਕਰੋ, ਪਰ ਉਦੋਂ ਬਾਅਦ ਵੀ ਪੰਜ ਛੇ ਮਹੀਨੇ ਬੀਤਣ ਤੋਂ ਬਾਅਦ ਵੀ ਇਹਨਾਂ ਨੇ ਅਜੇ ਤੱਕ ਸਾਡਾ ਮਸਲਾ ਕੋਈ ਹੱਲ ਨਹੀਂ ਕੀਤਾ। ਜਿਵੇਂ ਕਿ ਮੇਨ ਮੁੱਖ ਮੰਗ ਆ, ਜਿਹੜੇ ਸਾਡੇ ਕੰਟਰੈਕਟ ਵਾਲੇ ਸਾਥੀ ਆ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਜਿਹੜੇ ਸਾਡੇ ਆਊਟਸੋਰਸਿੰਗ ਵਾਲੇ ਆ ਉਹਨਾਂ ਨੂੰ ਪੰਜ ਸਾਲਾਂ ਵਾਲਿਆਂ ਨੂੰ ਕੰਟਰੈਕਟ ਤੇ ਕੀਤਾ ਜਾਵੇ। ਉਸ ਤੋਂ ਬਾਅਦ ਘੱਟ ਤਨਖਾਹ ਵਾਲੇ ਵੀਰ ਆ ਵਿਚਾਰੇ ਝੂੰਝਦੇ ਫਿਰਦੇ ਆ, ਉਹਨਾਂ ਦੀ ਤਨਖਾਹ ਬਰਾਬਰ ਕੀਤੀ ਜਾਵੇ। ਇੱਕ ਕਿਲੋਮੀਟਰ ਬੱਸਾਂ ਇਹ ਪਾਈ ਜਾਂਦੇ ਆ, ਪਰ ਮਹਿਕਮੇ ਦੀ ਅਜੇ ਤੱਕ ਕੋਈ ਬੱਸ ਨਹੀਂ ਪਈ। ਉਹਦਾ ਕਰਕੇ ਨਾਲੇ ਤਾਂ ਸਵਾਰੀਆਂ ਨੂੰ ਪਰੇਸ਼ਾਨੀ ਹੋ ਰਹੀ ਆ, ਪਬਲਿਕ ਹੈਰਾਨ ਆ, ਤੇ ਕਿਤੇ ਨਾ ਕਿਤੇ ਮਹਿਕਮਾ ਵੀ ਘਾਟੇ ਵੱਲ ਜਾ ਰਿਹਾ। ਮਹਿਕਮੇ ਦੀ ਬੱਸ ਪਾਈ ਜਾਵੇ, ਘੱਟੋ ਘੱਟ ਦਸ ਹਜ਼ਾਰ ਪਨ ਬੱਸ ਤੇ ਪੀ ਆਰ ਟੀ ਸੀ ਵਿੱਚ ਨਵੀਂ ਬੱਸ ਪਾਈ ਜਾਵੇ।
ਜਿਹੜਾ ਸਾਡਾ ਮਸਲਾ ਜੀ, ਜੁਲਾਈ ਮਹੀਨੇ 'ਚ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ ਤੇ ਕੱਚੇ ਕਾਮਿਆਂ ਨੂੰ ਪੱਕਾ ਕਰਨਾ, ਆਊਟਸੋਰਸ ਨੂੰ ਕੰਟਰੈਕਟ ਤੇ ਲੈਣਾ, ਘੱਟ ਤਨਖਾਹ ਵਾਲੇ ਬੰਦਿਆਂ ਦੀ ਤਨਖਾਹ ਬਰਾਬਰ ਕਰਨਾ, ਪਰ ਚਾਰ ਮਹੀਨੇ ਬੀਤਣ ਦੇ ਬਾਵਜੂਦ ਵੀ ਹਜੇ ਤੱਕ ਸਰਕਾਰੀ ਅਫਸਰਾਂ ਨੇ ਸਾਡੇ ਇਸ ਤੇ ਪਾਲਿਸੀ ਤੇ ਕੋਈ ਵੀ ਕੰਮ ਨਹੀਂ ਕੀਤਾ, ਕਿਉਂਕਿ ਲਗਾਤਾਰ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂਗੇ, ਪਰ ਸਰਕਾਰ ਇਸ ਹੋਂਦ ਵਿੱਚ ਆਈ ਸੀ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਹਜੇ ਤੱਕ ਸਾਡੇ ਇਸ ਡਿਪਾਰਟਮੈਂਟ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ, ਨਾ ਹੀ ਕੋਈ ਹਜੇ ਤੱਕ ਇੱਥੇ ਬੱਸ ਪਾਈ ਗਈ ਹੈਗੀ। ਪਹਿਲੇ ਸਰਕਾਰਾਂ ਲਗਾਤਾਰ ਬੱਸਾਂ ਪਾਉਂਦੀਆਂ ਸੀਆਂ, ਪਰ ਇਹ ਸਰਕਾਰ ਨੇ ਹਜੇ ਤੱਕ ਕੋਈ ਵੀ ਬੱਸ ਨਹੀਂ ਪਾਈ ਹੈਗੀ। ਸਾਡੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਮੀਡੀਆ ਰਾਹੀਂ ਅਪੀਲ ਹੈਗੀ ਕਿ ਸਾਡੇ ਇਸ ਆਪ ਕਮਾ ਕੇ ਖਾਣ ਵਾਲੇ ਵਰਕਰਾਂ ਨੂੰ ਲਗਾਤਾਰ ਪੰਦਰਾਂ ਪੰਦਰਾਂ ਸਾਲ ਹੋ ਗਏ ਕੱਚੇ ਕੰਮੇ ਕੰਮ ਕਰਦਿਆਂ ਨੂੰ, ਠੇਕੇਦਾਰੀ ਪ੍ਰਥਾ ਜਿਹੜੀ ਉਹ ਬੰਦ ਕੀਤੀ ਜਾਵੇ, ਜਿਹਦੇ ਵਿੱਚ ਆਪ ਇਨਵੋਲਵ ਹੋ ਕੇ ਇਸ ਮਹਿਕਮੇ ਨੂੰ ਬਚਾਓ। ਸਾਡੀ ਮੀਡੀਆ ਰਾਹੀਂ ਬੇਨਤੀ ਇਹੀ ਹੈ।